ਸਵਾਗਤ ਹੈ ਜੀ ਤੁਹਾਡਾ ਇਸ ਵਲੋਗ ਦੇ ਵਿੱਚ। ਤੇ ਇਸ ਵਲੋਗ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਸਾਡਾ ਪਿੰਡ ਅਲੀਪੁਰ ਅਰਾਈਆਂ, ਜੋ ਕਿ ਸ਼ਹਿਰ ਪਟਿਆਲੇ ਦੇ ਵਿੱਚ ਹੈ ਤੇ ਬਾਈਪਾਸ ਰੋਡ ਦੇ ਉੱਤੇ ਸਥਿਤ ਹੈ, ਜੋ ਕਿ ਸਰਹੰਦ ਰੋਡ ਤੇ ਰਾਜਪੁਰਾ ਰੋਡ ਨੂੰ ਜੋੜਦਾ ਹੈ ਆਪਸ ਦੇ ਵਿੱਚ। ਇਸ ਰੋਡ ਦੇ ਉੱਤੇ ਅਲੀਪੁਰ ਅਰਾਈਆਂ ਪਿੰਡ ਹੈ। ਅਰਾਈਆਂ ਮੁਸਲਮਾਨ ਸੀਗੇ ਜੋ ਇਸ ਪਿੰਡ ਦੇ ਪੱਕੇ ਵਸਨੀਕ ਸੀ 1947 ਤੋਂ ਪਹਿਲਾਂ, ਤੇ ਇਹ ਪਿੰਡ ਵੀ ਉਹਨਾਂ ਦੇ ਨਾਂ ਦੇ ਉੱਤੇ ਵਸਿਆ ਸੀ। ਅਲੀ ਅਫਜ਼ਲ ਨਾਂ ਦਾ ਜਿਹੜਾ ਮੁਸਲਮਾਨ ਸੀ, ਉਹ ਬਹੁਤ ਵੱਡਾ ਇਸ ਨਗਰ ਦਾ, ਤੁਸੀਂ ਕਹਿ ਲਓ, ਮੋਹਤਬਰ ਬੰਦਾ ਸੀ ਕਿਸੇ ਸਮੇਂ ਦੇ ਵਿੱਚ, ਜਿਹਦੇ ਨਾਂ ਤੋਂ ਇਹ ਪਿੰਡ ਵਸਿਆ ਸੀ। ਪਰ ਪਾਰਟੀਸ਼ਨ ਤੋਂ ਬਾਅਦ ਜਿਹੜਾ ਇਹ ਪਿੰਡ ਜਿਹੜਾ ਸਾਡੇ ਸਿੱਖਾਂ ਨੂੰ ਮਿਲਿਆ। ਇਸ ਪਿੰਡ ਦੇ ਵਿੱਚ ਤਕਰੀਬਨ ਸਿੱਖਾਂ ਦੀਆਂ, ਪੰਜਾਬੀਆਂ ਦੀਆਂ ਜ਼ਮੀਨਾਂ ਤੇ ਹੋਰ ਵੀ ਹਰ ਧਰਮ ਦਾ, ਹਰ ਵਰਗ ਦਾ ਜਿਹੜਾ ਬੰਦਾ ਹੈ ਸਾਡੇ ਇਸ ਪਿੰਡ ਦੇ ਵਿੱਚ ਵਸ ਰਿਹਾ। ਬੜੇ ਪ੍ਰੇਮ ਨਾਲ ਸਾਡੇ ਪਿੰਡ ਦੇ ਵਿੱਚ ਲੋਕ ਰਹਿ ਰਹੇ ਨੇ। ਵੱਖਰੇ ਵੱਖਰੀਆਂ ਜਾਤੀਆਂ ਦੇ ਵਿੱਚ, ਵੱਖਰੇ ਵੱਖਰੇ ਮਜ਼ਹਬਾਂ ਨੂੰ ਮੰਨਣ ਵਾਲੇ ਮੁਸਲਮਾਨ ਵੀਰ ਵੀ, ਹਿੰਦੂ ਵੀਰ ਵੀ, ਸਿੱਖ, ਸਾਰੇ ਰਲ ਮਿਲ ਕੇ ਰਹਿੰਦੇ ਹਨ ਏਕਤਾ ਇਤਫਾਕ ਦੇ ਨਾਲ। ਤੇ ਬੜਾ ਸੁੰਦਰ ਸਾਡਾ ਇਹ ਨਗਰ ਹੈ, ਸਾਡਾ ਪਿੰਡ ਹੈ। ਤੇ ਆਓ ਮੈਂ ਤੁਹਾਨੂੰ ਆਪਣੇ ਪਿੰਡ ਦੀ ਟੂਰ ਕਰਾਉਣਾ ਜੀ।
ਇਹ ਹੈ ਜੀ ਸਾਡਾ ਪਿੰਡ ਦਾ ਮੇਨ ਗੇਟ ਅਲੀਪੁਰ ਅਰਾਈਆਂ ਦਾ। ਤੇ ਮੇਨ ਗੇਟ ਦੇ ਉੱਤੋਂ ਇੱਥੋਂ ਸਾਡੇ ਪਿੰਡ ਦੀ ਐਂਟਰੀ ਹੁੰਦੀ ਹੈ। ਬਾਕੀ ਮੈਂ ਡਰੋਨ ਦੇ ਨਾਲ ਤੁਹਾਨੂੰ ਐਂਟਰੀ ਦਿਖਾਵਾਂਗਾ ਆਪਣੇ ਪਿੰਡ ਦੀ ਕਿਵੇਂ ਦੀ ਹੈ। ਇਹ ਸਾਡੇ ਪਿੰਡ ਦੇ ਬਜ਼ੁਰਗ ਇੱਥੇ ਬਹਿੰਦੇ ਆ। ਇਹ ਸਾਹਮਣੇ ਗੁੱਗਾ ਮਾੜੀ ਹੈ ਤੇ ਪਿੰਡ ਦੀ ਐਂਟਰੀ ਹੁੰਦੀ ਹੈ ਜੀ ਇਹ ਵਾਲੀ ਜਗ੍ਹਾ ਤੋਂ। ਸਾਡੇ ਪਿੰਡ ਦਾ ਮੇਨ ਗੇਟ ਹੈ ਅਲੀਪੁਰ ਅਰਾਈਆਂ, ਤੇ ਇਹਨੂੰ ਅਕਾਲਗੜ੍ਹ ਚੌਂਕ ਕਹਿੰਦੇ ਨੇ। ਵੈਸੇ ਪਿੰਡ ਦਾ ਏਰੀਆ ਸਾਹਮਣੇ। ਵੇਖੋ ਜੀ, ਸਾਡੇ ਪਿੰਡ ਦੀ ਐਂਟਰੀ ਹੈ ਤੇ ਪਿੰਡ ਦੇ ਵਿੱਚ ਆਹ ਬਾਜ਼ਾਰ ਨੇ, ਆਹ ਕੁੱਤਾ ਆ ਰਿਹਾ, ਨਾਲ ਇਹ ਸਕੂਲ ਹੈ। ਇਹ ਸਰਕਾਰੀ ਸਕੂਲ ਦਿਖਾਓ ਮੈਨੂੰ। ਇਹ ਸਰਕਾਰੀ ਸਕੂਲ, ਇੱਥੇ ਮੈਂ ਪੜ੍ਹਿਆ ਪੰਜਵੀਂ ਤੱਕ, ਹੁਣ ਤਾਂ ਅੱਠਵੀਂ ਤੱਕ ਹੋ ਗਿਆ, ਮਿਡਲ ਸਕੂਲ ਬਣ ਗਿਆ, ਹੌਲੀ ਹੌਲੀ 10ਵੀਂ ਤੱਕ ਵੀ ਹੋ ਜਾਣਾ ਇਹਨੇ। ਇਹ ਸਾਡੇ ਪਿੰਡ ਦੀ ਮੇਨ ਸਟਰੀਟ ਕਹਿ ਸਕਦੇ, ਮੇਨ ਗਲੀ ਹੈ ਤੇ ਹੁਣ ਇਹ ਗਲੀ ਬਾਜ਼ਾਰ ਬਣ ਗਈ ਅਸਲ ਦੇ ਵਿੱਚ। ਹਰ ਤਰ੍ਹਾਂ ਦੀ ਚੀਜ਼ ਇੱਥੇ ਬਾਜ਼ਾਰ ਦੇ ਵਿੱਚ ਮੌਜੂਦ ਹੈ ਤੇ ਚੰਗੀਆਂ ਖਾਸੀਆਂ ਕੋਠੀਆਂ ਨੇ, ਘਰ ਨੇ, ਡਾਕਟਰਾਂ ਦੀਆਂ ਦੁਕਾਨ, ਮਤਲਬ ਕਿ ਕਹਿ ਸਕਦੇ ਹੋ ਹਰ ਤਰ੍ਹਾਂ ਦੀ ਫੈਸਿਲਿਟੀ। ਆਹ ਡਿਸਪੈਂਸਰੀ ਹੈ ਸਰਕਾਰੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਪਿੰਡ ਦਾ ਨਾਮ ਅਲੀਪੁਰ ਅਰਾਈਆਂ ਹੈ, ਹਨਾ?
ਹਾਂ।
ਤੇ ਅਲੀਪੁਰ ਅਰਾਈਆਂ ਪਿੰਡ ਦਾ ਨਾਂ ਤੁਹਾਨੂੰ, ਤੁਸੀਂ ਪੁਰਾਣੇ ਹੋ, ਤੁਹਾਨੂੰ ਪਤਾ ਹੋਣਾ ਮਾੜਾ ਮੋਟਾ ਵੀ ਕਿਵੇਂ ਪਿਆ ਅਲੀਪੁਰ ਅਰਾਈਆਂ ਨਾਮ।
ਅਲੀਪੁਰ ਅਰਾਈਆਂ ਜਿਹੜਾ ਸੀ ਨਾ ਪਿੰਡ, ਇਹ ਅਰਾਈਂ ਰਹਿੰਦੇ ਸੀ ਮੁਸਲਮਾਨ ਜਿਹੜੇ ਸੀ ਨਾ, ਉਹਨਾਂ ਦਾ ਅਰਾਈਆਂ ਦਾ ਇਹ ਪਿੰਡ ਦੇ ਸਾਰਾ ਪਿੰਡ ਹੀ ਅਰਾਈਆਂ ਦਾ ਸੀ।
ਅੱਛਾ।
ਤੇ ਉਹਨਾਂ ਦਾ ਜਿਹੜਾ ਮੁਖੀਆ ਬੰਦਾ ਸੀ ਨਾ, ਉਹਦਾ ਨਾਂ ਸੀ ਅਲੀ, ਅਲੀ ਖਾਨ।
ਠੀਕ ਹੈ।
ਤੇ ਉਹ ਤੋਂ ਫਿਰ ਵਿੱਚ ਪਿੰਡ ਦੇ ਬੜੀ ਵੱਡੀ ਹਵੇਲੀ ਸੀ ਉਹਨਾਂ ਦੀ, ਚਾਰ ਦੀਵਾਰੀ ਆਲੇ ਦੁਆਲੇ, ਆਲੇ ਦੁਆਲੇ ਵਿੱਚ ਘਰ ਸੀ, ਆਲੇ ਦੁਆਲੇ ਚਾਰ ਦੀਵਾਰੀ ਹਵੇਲੀ ਬੜੀ।
ਅੱਛਾ।
ਤੇ ਉਹ ਇੱਥੇ ਰਹਿੰਦਾ ਸੀ।
ਇਸ ਡੰਗਰ ਤੇ ਸਾਰੇ ਪੰਜਾਬ ਦੇ ਵਿੱਚ ਐਵੇਂ ਫਿਰਦੇ ਰਹਿੰਦੇ ਆ। ਇਹ ਟੇਲਰ ਦਾ ਜੀ ਦੁਕਾਨ ਤੋਂ ਕੱਪੜੇ ਲੈਣੇ ਨੇ ਟੇਲਰ ਤੋਂ, ਬਟ ਅਜੇ ਕੋਈ ਨਹੀਂ, ਆ ਕੇ ਗੱਲ ਕਰਾਂਗੇ ਨਾ। ਹੁਣ ਚੱਲੀਏ। ਆਹ ਸਾਹਮਣੇ ਜਿਹੜੇ ਦਰਖਤ ਲੱਗੇ ਨੇ ਕੇਲੇ ਦੇ ਨੇ, ਇਹ ਕੇਲਾ ਹੈ। ਆਹ ਸਾਹਮਣੇ ਟੈਂਕੀਆਂ ਵਿਖਾਓ, ਕਿੱਡੀਆਂ ਵੱਡੀਆਂ ਟੈਂਕੀਆਂ।
ਪਾਪਾ, ਕਿੰਨੀ ਵਧੀਆ ਟੈਂਕੀ ਆ। ਕਿੰਨੀ ਵਧੀਆ ਟੈਂਕੀ ਆ।
ਇਹ ਅਸਲ ਦੇ ਵਿੱਚ ਪਿੰਡ ਦੀ ਫਿਰਨੀ ਬਣ ਗਈ ਜੀ। ਟੋਟਲ ਪਿੰਡ ਇਸੇ ਲਾਈਨ ਦੇ ਵਿੱਚ ਕਵਰ ਹੋ ਜਾਣਾ। ਮਤਲਬ ਕਿ ਜੇ ਆਪਾਂ ਘੁੰਮ ਕੇ ਜਾਈਏ, ਇਹ ਸਰ੍ਹੋਂ ਲੱਗੀ ਹੈ, ਪੰਜਾਬ ਸਰ੍ਹੋਂ ਲੱਗੀ ਹੈ। ਇਹ ਪੱਕ ਜੇਗੀ ਸਰ੍ਹੋਂ, ਫਿਰ ਇਹਦਾ ਤੇਲ ਕਢਾਣਗੇ ਇਹ। ਤੇ ਇਹ ਸਾਹਮਣੇ ਫੋਕਲ ਪੁਆਇੰਟ ਹੈ, ਮੇਨ ਗਲੀ ਪਿੰਡ ਦੀ। ਪਿੰਡ ਅਲੀਪੁਰ ਅਰਾਈਆਂ ਐਕਚੁਅਲੀ ਪਹਿਲਾਂ ਨਾ ਮੁਸਲਮਾਨਾਂ ਦਾ ਪਿੰਡ ਸੀ। ਕਿਸੇ ਅਲੀ ਅਫਜ਼ਲ ਨਾਂ ਦੇ ਬੰਦੇ ਦੇ ਨਾਮ ਦੇ ਉੱਤੇ ਪਿੰਡ ਵਸਿਆ ਸੀਗਾ। ਮੁਸਲਮਾਨ ਰਹਿੰਦੇ ਸੀ ਤਕਰੀਬਨ ਇੱਥੇ, ਬਟ ਹੁਣ ਤਕਰੀਬਨ ਤਕਰੀਬਨ ਹਰ ਤਰ੍ਹਾਂ ਦਾ ਬੰਦਾ, ਹਰ ਧਰਮ ਦਾ ਬੰਦਾ ਇੱਥੇ ਤੁਸੀਂ ਕਹਿ ਲਓ ਵੀ ਰਹਿੰਦਾ। ਈਸਾਈ ਵੀ ਰਹਿੰਦੇ ਨੇ, ਸਿੱਖ ਵੀ ਰਹਿੰਦੇ ਨੇ। ਕੁਝ ਘਰ ਨੇ ਜਿਹੜੇ ਮੁਸਲਮਾਨਾਂ ਦੇ ਨੇ, ਹਿੰਦੂਆਂ ਦੇ ਨੇ, ਰਵਿਦਾਸੀਆਂ ਦੇ ਘਰ ਨੇ, ਤੇ ਤਕਰੀਬਨ ਸਾਰਿਆਂ ਦੇ ਘਰ ਹੈਗੇ ਨੇ। ਮਿਕਸ ਬੰਦੇ ਸਾਰੇ, ਮਿਕਸ ਰਿਲੀਜਨ ਰਹਿੰਦੇ ਨੇ ਤੇ ਬੜੇ ਪਿਆਰ ਨਾਲ ਸਾਰੇ ਘਰ ਰਹਿ ਰਹੇ ਨੇ। ਆਹ ਖੁੱਲ੍ਹਾ ਗਰਾਊਂਡ ਆ ਗਿਆ ਤੇ ਬੱਸ ਬੰਦ ਕਰ ਦੇ ਯਾਰ। ਆਹ ਘਰ ਮਕਾਨ ਕਿਤੇ ਪ੍ਰੋਗਰਾਮ ਹੋਣਾ ਵਿਆਹ ਦਾ ਕੋਈ, ਵੇਖੋ ਕਿਵੇਂ ਸਜਾਇਆ ਚੁੰਨੀਆਂ ਲਾ ਕੇ, ਐਨ ਪੂਰਾ ਸਜਾਇਆ ਹੈ। ਇਹ ਸਪੇਨ ਵਾਲਿਆਂ ਦਾ ਘਰ ਹੈ। ਸਵੀਮਿੰਗ ਪੂਲ ਵੀ ਹੈਗਾ ਸਾਡੇ ਪਿੰਡ ਦੇ ਵਿੱਚ ਸਪੈਸ਼ਲ, ਜੇ ਇਨਡੋਰ ਸਵੀਮਿੰਗ ਕਰਨੀ ਨਾ ਕਿਸੇ ਨੇ ਤੇ ਉਹ ਵੀ ਬਣਾਇਆ ਹੋਇਆ ਕਿਸੇ ਨੇ, ਮਤਲਬ ਕਿ ਜਗ੍ਹਾ ਲੈ ਕੇ ਸਪੈਸ਼ਲ, ਤੇ ਉਹਨੂੰ ਸਵੀਮਿੰਗ ਉਹਨੇ ਬਣਾ ਦਿੱਤਾ, ਮਤਲਬ ਕਿ ਆਪਣਾ। ਆਹ ਵੇਖੋ ਜੀ, ਇਹ ਗੁਲਾਬ ਦੇ ਫੁੱਲਾਂ ਦਾ ਬਾਗ ਹੈ। ਮਤਲਬ ਕਿ ਵਪਾਰ ਹੁੰਦਾ ਫੁੱਲਾਂ ਦਾ, ਗੁਲਾਬਾਂ, ਜਿਵੇਂ ਕਈ ਤਰ੍ਹਾਂ ਦੇ ਫੁੱਲ ਹੁੰਦੇ ਨਾ, ਇਹਨਾਂ ਨੇ ਸਪੈਸ਼ਲ ਗੁਲਾਬ ਦੇ ਫੁੱਲਾਂ ਦੀ ਖੇਤੀ ਕੀਤੀ ਹੋਈ ਹੈ। ਗੁਲਾਬ ਦੇ ਫੁੱਲ ਬੜੀ ਜਗ੍ਹਾ ਵਰਤੇ ਜਾਂਦੇ ਨੇ, ਜਿਵੇਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਸੰਗਤ ਜਿਹੜੀ ਹੈ ਉਹ ਸਿਹਰੇ ਬਣਾ ਕੇ ਗੁਲਾਬ ਦੇ ਫੁੱਲਾਂ ਦੇ ਮਹਾਰਾਜ ਨੂੰ ਭੇਟ ਕਰਦੇ ਨੇ, ਤੇ ਕਈ ਆਪਣੇ ਪਰਸਨਲ ਯੂਜ਼ਸ ਵਾਸਤੇ ਵੀ ਯੂਜ਼ ਕਰਦੇ ਨੇ, ਤੇ ਗਿਫਟ ਦੇ ਤੌਰ ਤੇ ਵੀ ਜਦੋਂ ਦਿੰਦੇ, ਗਿਫਟ ਤਿਆਰ ਹੁੰਦੇ ਨੇ ਗੁਲਾਬ ਦੇ ਫੁੱਲਾਂ ਦੇ। ਗੁਲਾਬ ਦੇ ਫੁੱਲਾਂ ਦਾ ਅਰਕ ਬਣਦਾ ਹੈ, ਗੁਲਾਬ ਰੋਜ਼ ਦਾ ਜਿਹੜਾ ਅਰਕ ਹੁੰਦਾ ਹੈ ਉਹ ਵਰਤਿਆ ਜਾਂਦਾ ਹੈ।
ਤੇ ਆਹ ਜਿਹੜੇ ਵੇਖੋ ਖੇਤ ਨੇ ਅਲੀਪੁਰ ਦੇ, ਸਾਡੇ ਪਿੰਡ ਦੇ। ਤੇ ਆਹ ਤੁਹਾਨੂੰ ਖੇਤ ਵਿਖਾਉਣ ਵਾਸਤੇ ਸਪੈਸ਼ਲ। ਜਿਹੜੇ ਸ਼ਹਿਰੀ ਨੇ ਉਹਨਾਂ ਚੀਜ਼ਾਂ ਤੋਂ ਬਹੁਤ ਦੂਰ ਨੇ ਤੇ ਪਿੰਡਾਂ ਵਾਲੇ ਮਤਲਬ ਕਿ ਖੇਤਾਂ ਤੇ ਨਜ਼ਾਰੇ ਜਿਹੜੇ ਨੇ ਵੱਖਰੇ ਹੀ ਨੇ। ਆਹ ਵੇਖੋ ਵੱਡੀਆਂ ਵੱਡੀਆਂ। ਉਹ ਅਸੀਂ ਆਪਣੇ ਖੇਤ ਵਿੱਚ ਜਾ ਰਹੇ ਹਾਂ। ਆਪਣੇ ਜਿਹੜੇ ਖੇਤ ਨੇ ਉਹ ਵੀ ਅੱਗੇ ਹੈਗੇ ਨੇ, ਆਪਾਂ ਉੱਥੇ ਹੀ ਜਾ ਰਹੇ ਹਾਂ। ਐਕਚੁਅਲੀ ਹੁਣ ਵੀਡੀਓ ਵੀ ਤੁਹਾਨੂੰ ਵਿਖਾ ਰਹੇ ਨਾਲ ਦੀ ਨਾਲ।